ਗਉੜੀ ਮਹੱਲਾ ਪਹਿਲਾ। ਹਉਮੈ ਕਰਤ ਭੇਖੀ ਨਹੀਂ ਜਾਣਿਆ, ਗੁਰਮੁਖ ਭਗਤ ਬਿਰਲੇ ਮਨ ਮਾਨਿਆ। ਹਉਮੈ ਕਰਤ ਭੇਖੀ ਨਹੀਂ ਜਾਣਿਆ, ਗੁਰਮੁਖ ਭਗਤ ਬਿਰਲੇ ਮਨ ਮਾਨਿਆ। ਹਉ ਹਉ ਕਰਤ ਨਹੀਂ ਸੱਚ ਪਾਈਏ, ਹਉਮੈ ਜਾਏ ਪਰਮ ਪਦ ਪਾਈਏ। ਰਹਾਉ। ਹਉਮੈ ਕਰ ਰਾਜੇ ਬਹੁ ਧਾਵੇ, ਹਉਮੈ ਖਪੇ ਜਨਮ ਮਰ ਆਵੇ। ਹਉਮੈ ਨਿਵਰੈ ਗੁਰ ਸ਼ਬਦ ਵਿਚਾਰੇ, ਚੰਚਲ ਮਤ ਤਿਆਗੇ ਪੰਚ ਸੰਘਾਰੀ। ਅੰਤਰ ਸਾਚ ਸਹਿਜ ਕਰ ਆਵੇ, ਰਾਜਨ ਜਾਨ ਪਰਮ ਗਤ ਪਾਵੇ। ਸਰ ਕਰਨੀ ਗੁਰ ਕਰਮ ਚੁਕਾਵੇ। ਵਾਹਿਗੁਰੂ। ਸੱਚ ਕਰਨੀ ਗੁਰ ਭਰਮ ਚੁਕਾਵੇ, ਨਿਰਭਉ ਕੈ ਕਰ ਤਾੜੀ ਲਾਵੇ। ਹਉ ਹਉ ਕਰ ਮਰਨਾ ਕਿਆ ਪਾਵੇ, ਪੂਰਾ ਗੁਰ ਭੇਟੇ ਸੋ ਝਗਰ ਚੁਕਾਵੇ। ਜੇਤੀ ਹੈ ਤੇਤੀ ਕਹਿ ਨਾਹੀ, ਗੁਰਮੁਖ ਗਿਆਨ ਭੇਟ ਗੁਣ ਗਾਈ। ਹਉਮੈ ਬੰਧਨ ਬੰਧ ਬੰਧਾਵੇ, ਨਾਨਕ ਰਾਮ ਭਗਤ ਸੁਖ ਪਾਵੇ। ਨਾਨਕ ਰਾਮ ਭਗਤ ਸੁਖ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਛੱਬੀ ਤੇ ਹੀ ਸੁਭਾਏਮਾਨ ਸ਼ਬਦ ਪੜ੍ਹਿਆ ਹੈ, ਜੋ ਸਤਿਗੁਰੂ ਸਮਝਾਉਣਾ ਕਰਦੇ ਨੇ। ਇਹ ਗਉੜੀ ਮਹੱਲਾ ਪਹਿਲਾ ਦਾ ਸ਼ਬਦ ਆ ਜੀ। ਮਹਾਰਾਜ ਕਹਿੰਦੇ, ਹਉਮੈ ਕਰਤ ਭੇਖੀ ਨਹੀਂ ਜਾਣਿਆ। ਮੈਂ ਧਰਮੀ ਹਾਂ, ਮੈਂ ਧਰਮੀ ਹਾਂ, ਇਹ ਮੈਂ ਮੈਂ ਕਰਦਿਆਂ ਨਿਰੇ ਧਾਰਮਿਕ ਭੇਖਾਂ ਦੀ ਰਾਹੀਂ ਕਦੇ ਕਿਸੇ ਨੇ ਪਰਮਾਤਮਾ ਨਾਲ ਡੂੰਘੀ ਸਾਂਝ ਨਹੀਂ ਪਾਈ। ਮੈਂ ਮੈਂ ਕਰਦਿਆਂ, ਹਉਮੈ ਕਰਦਿਆਂ ਪਰਮਾਤਮਾ ਨਾਲ ਡੂੰਘੀ ਸਾਂਝ ਨਹੀਂ ਪੈਂਦੀ। ਲੋਕਾਂ ਵਿੱਚ ਮੈਂ ਮੈਂ ਬਥੇਰੀ ਕਰ ਲੈਂਦਾ ਇਨਸਾਨ, ਮੈਂ ਧਰਮੀ ਹਾਂ, ਮੈਂ ਧਰਮੀ ਹਾਂ।
ਮੈਂ ਮੈਂ ਕਰਦਿਆਂ ਨਿਰੇ ਧਾਰਮਿਕ ਭੇਖਾਂ ਦੀ ਰਾਹੀਂ, ਨਿਰੇ ਧਾਰਮਿਕ ਭੇਖ ਹੀ ਕੀਤੇ ਨੇ। ਮਹਾਰਾਜ ਕਹਿੰਦੇ ਕਦੇ ਕਿਸੇ ਨੇ ਪਰਮਾਤਮਾ ਨਾਲ ਡੂੰਘੀ ਸਾਂਝ ਨਹੀਂ ਪਾਈ, ਬਸ ਮੈਂ ਮੈਂ ਵਿੱਚ ਹੀ ਰਹਿ ਗਿਆ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਗੁਰਮੁਖ ਭਗਤ ਬਿਰਲੇ ਮਨ ਮਾਨਿਆ। ਗੁਰੂ ਦੀ ਸ਼ਰਨ ਪੈ ਕੇ ਹੀ, ਭਾਵ ਗੁਰੂ ਅੱਗੇ ਆਪਾ ਭਾਵ ਤਿਆਗਿਆ ਹੀ, ਤਿਆਗਿਆ ਹੀ ਪਰਮਾਤਮਾ ਦੀ ਭਗਤੀ ਵਿੱਚ ਮਨ ਗਿੱਝਦਾ ਹੈ। ਆਪਣਾ ਹੰਕਾਰ ਮਾਣ ਜਾਂ ਛੱਡ ਕੇ ਗੁਰੂ ਦੀ ਭਗਤੀ ਵਿੱਚ ਮਨ ਗਿੱਝਦਾ। ਨਹੀਂ ਤਾਂ ਕਹਿੰਦਾ ਲੈ, ਜੇ ਕੋਈ ਧਰਮ, ਜੇ ਕੋਈ ਪ੍ਰਚਾਰਕ ਵੀਰ ਕਹਿੰਦਾ ਨਾ ਵੀ ਭਾਈ ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਿਹਾ ਧਾਰਮਿਕ, ਕੋਈ ਧਰਮ ਦਾ ਪ੍ਰਚਾਰਕ ਵੀਰ ਦੱਸਦਾ ਗੱਲ ਗੁਰੂ ਦੀ ਵੀ ਭਾਈ ਮੜ੍ਹੇ ਮਸਾਣ ਨਹੀਂ ਜਾਣਾ, ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਦੀ ਮੰਨਤਾ ਮੰਨਤਾਵਾਂ ਨਹੀਂ ਕਰਨੀ, ਉੱਥੇ ਕੀ ਆ? ਉੱਥੇ ਹੰਕਾਰ ਦਾ ਕਿੱਲਾ ਸਾਡੇ ਧੌਣ ਵਿੱਚ। ਲੈ ਇਹ ਤਾਂ ਬਾਬੇ ਜਵਲੀਆਂ ਮਾਰਦੇ ਆ, ਇਹ ਤਾਂ ਨਿੰਦਿਆ ਕਰਦੇ ਆ। ਲੈ ਦੱਸ, ਗੁਰੂ ਦੀ ਗੱਲ ਦੱਸਣ ਨੂੰ ਵੀ ਨਿੰਦਿਆ ਕਹਿੰਦੇ ਨੇ ਲੋਕ। ਤੇ ਮਹਾਰਾਜ ਨੇ ਇੱਥੇ ਕਿਹਾ, ਗੁਰੂ ਦੀ ਸ਼ਰਨ ਪੈ ਕੇ ਹੀ, ਭਾਵ ਗੁਰੂ ਅੱਗੇ ਆਪਾ ਭਾਵ ਤਿਆਗ ਕੇ ਹੀ ਪਰਮਾਤਮਾ ਦੀ ਭਗਤੀ ਵਿੱਚ ਮਨ ਗਿੱਝਦਾ ਹੈ। ਤੇ ਜੇ ਆਪਦਾ ਹੰਕਾਰ ਚੱਕੀ ਫਿਰਦਾ ਭਾਈ, ਚੱਕੀ ਫਿਰ, ਫਿਰ ਗੁਰੂ ਪਾਸੋਂ ਨਾ ਕੁਛ ਫਿਰ ਭਾਲ। ਫਿਰ ਗੁਰੂ ਨੇ ਤਾਂ ਜਵਾਬ ਦਿੱਤਾ ਵਾ, ਗੁਰਬਾਣੀ ਵਿੱਚ ਪੰਕਤੀ ਆ, ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਮਹਾਰਾਜ ਕਹਿੰਦੇ ਸੱਚਾ ਸਤਿਗੁਰੂ ਫਿਰ ਕੀ ਤੁਹਾਡੇ ਵਾਸਤੇ ਕਰ ਸਕਦਾ, ਜਦੋਂ ਤੁਸੀਂ ਸਿਧਾਂਤ ਤੋਂ ਤਿਲਕੇ ਪਏ ਆ, ਗੁਰੂ ਦੀ ਗੱਲ ਮੰਨਦੇ ਨਹੀਂ, ਆਪਣੀ ਮਰਜ਼ੀ ਨਾਲ ਲੱਸੀਆਂ ਪਾ ਲਈਆਂ, ਮੂਰਤੀਆਂ ਪੂਜ ਲਈਆਂ, ਕਬਰਾਂ ਪੂਜ ਲਈਆਂ, ਆਪਣੀ ਮਰਜ਼ੀ ਨਾਲ ਤੁਸੀਂ ਕਰਦੇ ਫਿਰਦੇ, ਆਪਣੇ ਕੀਤੇ ਦਾ ਪਾ ਫਿਰ ਮਹਾਰਾਜ ਕਹਿੰਦੇ ਫਲ। ਜਵਾਬ ਦਿੱਤਾ ਜੀ ਗੁਰਬਾਣੀ ਦੇ ਵਿੱਚ ਮਹਾਰਾਜ ਨੇ, ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨ ਲੱਗੀ ਜਿਉ ਬਾਂਸ ਬਜਾਈਏ ਫੂਕ। ਮਹਾਰਾਜ ਕਹਿੰਦੇ ਤੇਰਾ ਬਾਂਸ ਵਰਗਾ ਜੀਵਨ ਹੈ, ਬਾਂਸ ਦੇ ਅੰਦਰ ਫੂਕ ਮਾਰੋ ਤਾਂ ਪਰਲੇ ਪਾਸੇ ਨਿਕਲ ਜਾਂਦੀ, ਕਿਉਂਕਿ ਅੰਦਰੋਂ ਖੋਖਲਾ, ਬਾਹਰੋਂ ਇੰਨਾ ਕਠੋਰ ਹੈ ਜਿਹਨੂੰ ਆਪਾਂ ਵਾਟਰਪਰੂਫ ਕਹਿ ਦਿੰਦੇ ਹਾਂ। ਬਾਹਰੋਂ ਬਾਂਸ ਇੰਨਾ ਕਠੋਰ ਆ, ਬਾਹਰੋਂ ਵੀ ਕੋਈ ਅਸਰ ਨਹੀਂ ਕਰਦਾ ਉਹਦੇ 'ਤੇ ਪਾਣੀ ਜਾਂ ਕੋਈ ਸੁਗੰਧੀ ਉਹਦੇ ਵਿੱਚ ਵੜ ਜੇ ਕਿਸੇ ਹੋਰ ਬੂਟੇ ਦੀ। ਇਹ ਵੀ ਗੁਰਬਾਣੀ ਵਿੱਚ ਪੰਕਤੀ ਆ।
ਚੰਦਨ ਕੇ ਨਿਕਟੇ ਵਸੇ ਬਾਂਸ ਸੁਗੰਧ ਨਾ ਹੋਏ। ਚੰਦਨ ਦੇ ਬੂਟੇ ਦੇ ਨੇੜੇ ਨੇੜੇ ਜਿਹੜੇ ਜਿੰਨੇ ਵੀ ਬੂਟੇ ਹੁੰਦੇ ਆ, ਉਹਨਾਂ ਵਿੱਚੋਂ ਚੰਦਨ ਦੀ ਮਹਿਕ ਆਉਣ ਲੱਗ ਜਾਂਦੀ ਆ, ਕਿਉਂਕਿ ਸੁਗੰਧੀ ਉਹਦੇ 'ਚ ਭਰ ਜਾਂਦੀ ਆ ਚੰਦਨ ਦੀ। ਪਰ ਜੇ ਬਾਂਸ ਦਾ ਬੂਟਾ ਕੋਲੇ ਹੋਵੇ ਨਾ ਚੰਦਨ ਦੇ ਬੂਟੇ ਦੇ, ਬਾਂਸ ਵਿੱਚ ਕਦੇ ਸੁਗੰਧੀ ਨਹੀਂ ਵੜਦੀ, ਕਿਉਂਕਿ ਬਾਹਰੋਂ ਵਾਟਰਪਰੂਫ ਆ, ਕਠੋਰ ਇੰਨਾ। ਮਹਾਰਾਜ ਕਹਿੰਦੇ ਤੇਰਾ ਜੀਵਨ ਬਾਂਸ ਵਰਗਾ ਭਾਈ, ਫਿਰ ਨਾ ਤਾਂ ਅੰਦਰ ਆ ਕੁਛ ਤੇਰੇ, ਅੰਦਰੋਂ ਤੂੰ ਖੋਖਲਾ, ਨਾ ਬਾਹਰੋਂ ਕੋਈ ਚੀਜ਼ ਅਸਰ ਕਰਦੀ ਹੈ ਤੇਰੇ ਤੇ। ਗੁਰੂ ਦੀ ਗੱਲ ਸੁਣਦਾ, ਮੱਥਾ ਵੀ ਟੇਕਦਾ ਕਿ ਤੇ ਗੁਰੂ ਦੀ ਗੱਲ ਇੱਕ ਨਹੀਂ ਮੰਨਦਾ, ਕਿਉਂਕਿ ਅਸਰ ਹੀ ਨਹੀਂ ਹੋਇਆ ਕੋਈ। ਤਾਂ ਮਹਾਰਾਜ ਨੇ ਲਿਖਿਆ ਗੁਰਬਾਣੀ ਦੇ ਵਿੱਚ ਵੀ ਤੇਰਾ ਬਾਂਸ ਵਰਗਾ ਜੀਵਨ ਆ, ਅੰਦਰੋਂ ਖੋਖਲਾ, ਬਾਹਰੋਂ ਕਠੋਰ, ਕੋਈ ਅਸਰ ਨਹੀਂ। ਤਾਂ ਹੀ ਸਤਿਗੁਰਾਂ ਨੇ ਜਵਾਬ ਦੇ ਦਿੱਤਾ ਨਾ ਫਿਰ, ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੇ ਚੂਕ। ਜਿਹੜੇ ਆਪੇ ਆਪਣੇ ਆਪ ਨੂੰ ਸਿੱਖ ਅਖਵਾਉਣਾ ਚਾਹੁੰਦੇ ਨੇ, ਚਾਹੁੰਦੇ ਨੇ ਅਖਵਾਉਂਦੇ ਨੇ ਸਿੱਖ, ਤੇ ਗੁਰੂ ਦੇ ਸਿਧਾਂਤ ਤੇ ਨਹੀਂ ਚੱਲਦੇ, ਬਾਂਸ ਵਰਗਾ ਜੀਵਨ ਮਹਾਰਾਜ ਕਹਿੰਦੇ ਤੇਰੇ ਵਾਸਤੇ ਨਹੀਂ ਕੁਛ ਕਰ ਸਕਦਾ ਗੁਰੂ। ਫਿਰ ਗੁਰੂ ਤਾਂ ਉਹਦੇ ਤੇ ਪ੍ਰਭਾਵ ਪਏਗਾ ਨਾ ਗੁਰੂ ਦਾ, ਜਿਹਦੇ ਹਿਰਦੇ ਵਿੱਚ ਗੱਲ ਵੜਦੀ ਹੈ ਗੁਰਬਾਣੀ ਦੀ। ਆ ਸਤਿਗੁਰਾਂ ਨੇ ਕਿਹਾ ਨਾ ਦੂਸਰੇ ਬੰਦ 'ਚ, ਪਹਿਲਾਂ ਵਾਲੇ ਬੰਦ 'ਚ ਮਹਾਰਾਜ ਨੇ ਦੱਸਤਾ, ਹਉਮੈ ਕਰਤ ਭੇਖੀ ਨਹੀਂ ਜਾਣਿਆ। ਹੰਕਾਰ ਚੱਕੀ ਫਿਰਦਾ, ਭੇਖ ਕਰਦਾ ਤਰ੍ਹਾਂ ਤਰ੍ਹਾਂ ਦੇ, ਤੇ ਗੁਰੂ ਮਹਾਰਾਜ ਨੂੰ ਨਹੀਂ ਜਾਣਿਆ ਮਹਾਰਾਜ ਨੇ। ਮਹਾਰਾਜ ਕਹਿੰਦੇ ਹਉਮੈ ਕਰਤ ਭੇਖੀ ਨਹੀਂ ਜਾਣਿਆ, ਗੁਰਮੁਖ ਭਗਤ ਬਿਰਲੇ ਮਨ ਮਾਨਿਆ। ਜਿਹੜੇ ਗੁਰਮੁਖ ਹੁੰਦੇ ਨਾ, ਉਹ ਰੱਬ ਦੇ ਪਿਆਰੇ ਹੋ ਜਾਂਦੇ ਨੇ, ਜਿਨ੍ਹਾਂ ਦਾ ਮਨ ਮੰਨ ਜੇ ਵੀ ਸਤਿਗੁਰੂ ਸਹੀ ਕਹਿੰਦੇ ਆ, ਗੁਰੂ ਜਿਵੇਂ ਕਹਿਣਗੇ ਉਵੇਂ ਚੱਲਾਂਗੇ। ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਹੀ, ਭਾਵ ਗੁਰੂ ਅੱਗੇ ਆਪਾ ਭਾਵ ਤਿਆਗ ਕੇ ਹੀ ਪਰਮਾਤਮਾ ਦੀ ਭਗਤੀ ਵਿੱਚ ਮਨ ਗਿੱਝਦਾ ਹੈ ਭਾਈ। ਪਰ ਅਜਿਹਾ ਆਪਾ ਭਾਵ ਤਿਆਗਣ ਵਾਲਾ ਕੋਈ ਬਿਰਲਾ ਹੀ ਹੁੰਦਾ ਹੈ, ਕੋਈ ਬਿਰਲਾ ਹੁੰਦਾ ਲੱਖਾਂ ਚੋਂ ਆਪਣਾ ਆਪ ਤਿਆਗਣ ਵਾਲਾ, ਮੈਂ ਮੈਂ ਛੱਡਣ ਵਾਲਾ। ਨਹੀਂ ਤਾਂ ਇੱਕ ਦੂ ਇੱਕ ਸਿਆਣਾ, ਮਹਾਰਾਜ ਨੇ ਲਿਖਿਆ ਗੁਰਬਾਣੀ ਵਿੱਚ ਵੀ ਤੂੰ ਇੱਕ ਦੂ ਇੱਕ ਸਿਆਣਾ, ਕਹਿੰਦਾ ਮੈਂ ਤੇਰੇ ਨਾਲੋਂ ਸਿਆਣਾ, ਤੈਨੂੰ ਕੀ ਪਤਾ ਮੈਨੂੰ ਪਤਾ, ਇਹ ਰੋਹ ਰੀਤੀ ਪੁਰਾਣੀ ਚੱਲਦੀ ਆਈ ਆ। ਮਹਾਰਾਜ ਕਹਿੰਦੇ ਜਾਲੋ ਐਸੀ ਰੀਤ ਜਿੱਤ ਲਗ ਪਿਆਰਾ ਬਿਸਰੇ। ਮਹਾਰਾਜ ਕਹਿੰਦੇ ਇਹੋ ਜਿਹੀ ਰੀਤ ਨੂੰ ਸਾੜ ਦਿਓ ਮਹਾਰਾਜ ਕਹਿੰਦੇ ਅੱਗ ਦੇ ਵਿੱਚ, ਜਿਹੜੀ ਤੁਹਾਨੂੰ ਪ੍ਰਮਾਤਮਾ ਨਾਲੋਂ ਤੋੜਦੀ ਆ। ਪਰ ਅਸੀਂ ਕਹਿੰਦੇ ਹਾਂ ਨਹੀਂ ਜੀ, ਇਹ ਤਾਂ ਪੁਰਾਣੀ ਰੀਤ ਆਉਂਦੀ ਹੈ, ਸਾਡੇ ਤਾਂ ਦਾਦਿਆਂ ਪੜਦਾਦਿਆਂ ਤੋਂ ਇਹ ਰੀਤ ਚੱਲੀ ਆਉਂਦੀ ਹੈ, ਵੀ ਇਹਦੀ ਅਸੀਂ ਮੰਨਤਾ ਕਰਨੀ ਆ, ਆਹ ਅਸੀਂ ਸੁੱਖ ਨਿਆਜ ਦਿੰਦੇ ਹਾਂ, ਤਾਂ ਰੀਤ ਚੱਲੀ ਆਉਂਦੀ ਹੈ। ਮਹਾਰਾਜ ਕਹਿੰਦੇ ਇਹੋ ਜਿਹੀ ਰੀਤ ਨੂੰ ਅੱਗ ਲਾ ਕੇ ਸਾੜ ਦੇ। ਗੁਰਬਾਣੀ 'ਚ ਪੰਕਤੀ ਆ ਜੀ, ਜਾਲੋ ਐਸੀ ਰੀਤ ਜਿਤ ਮਹਿ ਪਿਆਰਾ ਵਿਸਰੇ। ਜਿਹੜਾ ਤੁਹਾਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਤੋੜ ਰਹੀ ਹੈ ਨਾ ਰੀਤ ਜਿਹੜੀ ਤੁਹਾਡੀ ਦੁਨੀਆ ਵਾਲੀ, ਮਹਾਰਾਜ ਕਹਿੰਦੇ ਅੱਗ ਲਾ ਦੇ ਇਹਨੂੰ। ਅਗਲੇ ਬੰਦ 'ਚ ਮਹਾਰਾਜ ਕਹਿਣਾ ਕਰਦੇ ਨੇ ਕਰਦੇ ਨੇ ਹਉ ਹਉ ਕਰਤ ਨਹੀਂ ਸੱਚ ਪਾਈਏ। ਹਉ ਹਉ ਦਾ ਮਤਲਬ ਹਉਮੈ, ਹੰਕਾਰ ਕਰਦਿਆਂ ਨਹੀਂ ਸੱਚ ਪਾਇਆ ਜਾ ਸਕਦਾ। ਸੱਚ ਕੀ ਆ? ਪ੍ਰਭੂ ਪਰਮਾਤਮਾ। ਜੇ ਹਉਮੈ ਦਾ ਹਉਮੈ ਦੀ ਪੰਡ ਚੱਕੀ ਆ ਨਾ ਸਿਰ ਤੇ ਹੰਕਾਰ ਦੀ, ਮਹਾਰਾਜ ਕਹਿੰਦੇ ਤੂੰ ਸੱਚ ਨੂੰ ਪ੍ਰਾਪਤ ਨਹੀਂ ਕਰ ਸਕਦਾ। ਭਾਵ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਨਹੀਂ ਕਰ ਸਕਦਾ ਤੂੰ ਜੇ ਹੰਕਾਰ ਆ ਤਾਂ ਤੇਰੇ ਕੋਲੇ। ਇਹ ਤਾਂ ਆਪਣਾ ਆਪ ਛੱਡ ਕੇ ਆਉਣਾ ਪਊ ਭਾਈ। ਮਹਾਰਾਜ ਕਹਿੰਦੇ ਹਉ ਹਉ ਕਰਤ ਨਹੀਂ ਸੱਚ ਪਾਈਏ, ਹਉਮੈ ਜਾਏ ਪਰਮ ਪਦ ਪਾਈਏ। ਮੈਂ ਵੱਡਾ ਧਰਮੀ ਹਾਂ, ਮੈਂ ਵੱਡਾ ਰਾਜਾ ਹਾਂ, ਇਹੋ ਜਿਹੀ ਮੈਂ ਮੈਂ ਕਰਦਿਆਂ ਕਦੇ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਮਿਲ ਨਹੀਂ ਸਕਦਾ। ਸਪਸ਼ਟ ਕਰਤਾ ਗੁਰੂ ਨੇ। ਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਹਉਮੈ ਜਾਏ ਪਰਮ ਪਦ ਪਾਈਏ। ਜਦੋਂ ਇਹ ਹਉਮੈ ਦੂਰ ਹੋਵੇ ਤਦੋਂ ਹੀ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰ ਸਕੀਦਾ ਹੈ। ਸਭ ਤੋਂ ਉੱਚਾ ਦਰਜਾ ਹਾਸਲ ਕਿਹਨਾਂ ਨੇ ਕੀਤਾ? ਭਾਈ ਤਾਰੂ ਸਿੰਘ ਉਹਨਾਂ ਨੇ ਖੋਪਰ ਤੁੜਵਾ ਲਏ, ਗੁਰੂ ਤੋਂ ਬੇਮੁਖ ਨਹੀਂ। ਜ਼ਕਰੀਆ ਕਹਿੰਦਾ ਸੀ ਤੇਰੇ ਕੇਸ ਕੱਟਣੇ ਆ, ਕਿਉਂਕਿ ਆ ਕਕਾਰ ਲਾਹ ਤੇ ਕਕਾਰ ਬਾਹਰੋਂ ਮਿਲ ਜਾਣੇ ਆ, ਕੇਸ ਕੁਦਰਤੀ ਆ। ਜ਼ਕਰੀਆ ਖਾਨ ਕਹਿੰਦਾ ਸੀ ਕਹਿੰਦਾ ਸੀ ਤਾਰੂ ਸਿੰਘ ਦੇ ਕੇਸ ਕੱਟੋ। ਉਹ ਕਹਿੰਦਾ ਸੀ ਕੇਸ ਨਹੀਂ ਕੱਟਣ ਦੇਣੇ, ਖੋਪਰ ਉਤਾਰ ਲਾ। ਤੇ ਅਸੀਂ ਭਾਈ ਤਾਰੂ ਸਿੰਘ ਦੇ ਵਾਰਸ ਹੋ ਅਖਵਾਉਂਦੇ ਹਾਂ ਤੇ ਨਾਈਆਂ ਦੀ ਦੁਕਾਨਾਂ ਤੇ ਜਾ ਜਾ ਕੇ ਬੜੇ ਸਟਾਈਲ ਨਾਲ ਕੇਸ ਕਟਾਉਂਦੇ ਆ, ਉਹ ਚੰਗੇ ਨਹੀਂ ਲੱਗਦੇ। ਭਾਈ ਤਾਰੂ ਸਿੰਘ ਨੇ ਖੋਪਰ ਉਤਰਾ ਲਿਆ ਵੀ ਕੇਸ ਨਹੀਂ ਕੱਟਣ ਦੇਣੇ, ਤੇ ਭਾਈ ਤਾਰੂ ਸਿੰਘ ਦੇ ਵਾਰਸ ਅਖਵਾਉਣ ਵਾਲੇ ਨਾਈਆਂ ਦੀਆਂ ਦੁਕਾਨਾਂ ਤੇ ਕੇਸ ਕਟਾਉਂਦੇ ਆ ਜਾ ਕੇ। ਅਖਵਾਉਂਦੇ ਅਸੀਂ ਸਿੱਖ ਹਾਂ। ਚਰਖੜੀਆਂ ਤੇ ਚੜ੍ਹ ਗਏ, ਬੰਦ ਬੰਦ ਕਟਵਾ ਲਏ, ਦੇਗਾਂ ਵਿੱਚ ਉਬਾਲੇ ਖਾ ਗਏ, ਰੂੰ ਵਿੱਚ ਲਪੇਟ ਕੇ ਸਾੜੇ ਗਏ, ਆਰਿਆਂ ਨਾਲ ਚੀਰੇ ਗਏ। ਇਹ ਫਿਰ ਪਦਵੀ ਪ੍ਰਾਪਤ ਹੁੰਦੀ ਆ ਜਦੋਂ ਗੁਰਮੁਖ ਹੁੰਦਾ ਇਨਸਾਨ, ਜਦੋਂ ਮਨੁੱਖ ਗੁਰੂ ਦੇ ਕਹਿਣੇ ਮੁਤਾਬਕ ਚੱਲਦਾ, ਫਿਰ ਇਹ ਪਦਵੀ ਪ੍ਰਾਪਤ ਹੁੰਦੀ ਆ, ਉੱਚਾ ਦਰਜਾ। ਰਹਿੰਦੀ ਦੁਨੀਆ ਤੱਕ ਯਾਦ ਕਰੇਗੀ ਦੁਨੀਆ ਨੂੰ, ਰਹਿੰਦੇ ਸੰਸਾਰ ਤੱਕ ਦੁਨੀਆ ਯਾਦ ਕਰੇਗੀ। ਮਹਾਰਾਜ ਕਹਿੰਦੇ ਹਉਮੈ ਜਾਏ ਪਰਮ ਪਦ ਪਾਈਏ। ਇਹ ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਜਦੋਂ ਇਹ ਹਉਮੈ ਦੂਰ ਹੋਵੇ ਨਾ, ਤਦੋਂ ਹੀ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰ ਸਕਦਾ ਇਨਸਾਨ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਇਨਸਾਨ ਗੁਰਮੁਖ ਪਿਆਰਾ, ਗੁਰੂ ਦੇ ਸਨਮੁਖ ਰਹਿਣ ਵਾਲਾ, ਉਹਨੂੰ ਸਾਰੀਆਂ ਦਾਤਾਂ ਮਿਲਦੀਆਂ, ਫਿਰ ਖੁਸ਼ੀਆਂ ਮਿਲਦੀਆਂ। ਅੱਗੇ ਮਹਾਰਾਜ ਕਹਿੰਦੇ ਨੇ ਹਉਮੈ ਕਰ ਰਾਜੇ ਬਹੁ ਧਾਵੇ। ਅਸੀਂ ਵੱਡੇ ਰਾਜੇ ਹਾਂ, ਇਸੇ ਹਉਮੈ ਦੇ ਕਾਰਨ ਹੀ ਰਾਜੇ ਇੱਕ ਦੂਜੇ ਦੇ ਦੇਸਾਂ ਉੱਤੇ ਕਈ ਵਾਰੀ ਹੱਲੇ ਕਰਦੇ ਹਨ, ਕਰਦੇ ਰਹਿੰਦੇ ਹਨ। ਹਉਮੈ ਖਪੇ ਜਨਮ ਮਰ ਆਵੇ। ਮਹਾਰਾਜ ਕਹਿੰਦੇ ਆਪਣੇ ਵਡੱਪਣ ਦੇ ਮਾਣ ਵਿੱਚ ਦੁਖੀ ਹੁੰਦੇ ਹਨ। ਸਿੱਟਾ ਇਹ ਨਿਕਲਦਾ ਹੈ ਕਿ ਪ੍ਰਭੂ ਦੀ ਯਾਦ ਭੁਲਾ ਕੇ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਹਉਮੈ ਨਿਵਰੇ ਗੁਰ ਸ਼ਬਦ ਵਿਚਾਰੇ। ਜਿਹੜਾ ਵੱਡ ਭਾਗੀ ਮਨੁੱਖ ਗੁਰੂ ਦਾ ਸ਼ਬਦ ਵਿਚਾਰਦਾ ਹੈ, ਆਪਣੇ ਸੋਚ ਮੰਡਲ ਵਿੱਚ ਟਿਕਾਉਂਦਾ ਹੈ, ਉਸ ਦੀ ਹਉਮੈ ਦੂਰ ਹੋ ਜਾਂਦੀ ਹੈ। ਜਦੋਂ ਹਉਮੈ ਦੂਰ ਹੋ ਗਈ, ਸਮਝ ਲਓ ਅਸੀਂ ਗੁਰੂ ਦੇ ਪਿਆਰੇ ਹੋ ਗਏ। ਕਿ ਹਉਮੈ ਨਹੀਂ ਸਾਨੂੰ ਬਣਨ ਦਿੰਦੀ ਗੁਰੂ ਵਾਲਾ ਹੰਕਾਰ, ਹਉਮੈ ਨਹੀਂ ਬਣਨ ਦਿੰਦੀ ਸਾਨੂੰ। ਆਪਦੀ ਹਉਮੈ ਦੇ ਵਿੱਚ ਆਪਦੀ ਮਰਜ਼ੀ ਦੇ ਕੰਮ ਕਰਦਾ ਇਨਸਾਨ, ਧੱਕਾ ਬਹੁਤ ਕਰਦਾ ਆਪ ਤੋਂ ਥੋੜ੍ਹੇ ਜਿਹੇ ਜਿਹੜੇ ਕਮਜ਼ੋਰ ਆ ਉਹਨਾਂ 'ਤੇ ਧੱਕਾ ਚੱਲਦਾ। ਜਿੱਧਰੋਂ ਨੱਕ 'ਤੇ ਪੈਂਦੀ ਆ ਉੱਧਰੋਂ ਫਿਰ ਪਿੱਛੇ ਹਟਦਾ। ਇਹ ਵੀ ਗੱਲ ਆ, ਇਹ ਬਾਹਰੀ ਗੱਲ ਆ ਗਈ। ਹਉਮੈ ਦੀ ਗੱਲ ਚੱਲਦੀ ਆ ਨਾ, ਹੰਕਾਰ ਦੀ। ਇੱਥੇ ਮਹਾਰਾਜ ਅਗਲਾ ਅਗਲੇ ਬੰਦ 'ਚ ਕਹਿੰਦੇ ਨੇ, ਚੰਚਲ ਮਤ ਤਿਆਗੇ ਪੰਚ ਸੰਘਾਰੇ। ਉਹ ਭਟਕਣਾ ਵਿੱਚ ਪਾਉਣ ਵਾਲੀ ਆਪਣੀ ਹੋਸੀ ਮੱਤ ਤਿਆਗਦਾ ਹੈ ਤੇ ਕਾਮਦਾਇਕ ਪੰਜਾਂ ਵੈਰੀਆਂ ਦਾ ਨਾਸ ਕਰ ਦਿੰਦਾ ਮਨੁੱਖ। ਕਰੂ ਕਦੋਂ? ਜਦੋਂ ਗੁਰੂ ਦਾ ਗਿਆਨ ਪੱਲੇ ਆਇਆ, ਆਪਦਾ ਹਉਮੈ ਹੰਕਾਰ ਛੱਡਤਾ, ਗੁਰੂ ਦੀ ਗੱਲ ਸੁਣਨੀ ਸ਼ੁਰੂ ਕੀਤੀ। ਅੰਤਰ ਸਾਚ ਸਹਿਜ ਘਰ ਆਵੇ। ਮਹਾਰਾਜ ਕਹਿੰਦੇ ਜਿਨ੍ਹਾਂ ਬੰਦਿਆਂ ਦੇ ਹਿਰਦੇ ਵਿੱਚ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਵਸਦਾ ਹੈ, ਉਹ ਅਡੋਲ ਆਤਮਿਕ ਅਵਸਥਾ ਵਿੱਚ ਟਿਕੇ ਰਹਿੰਦੇ ਹਨ। ਅਡੋਲ ਹੁੰਦੇ ਨੇ, ਉਹਨਾਂ ਨੂੰ ਫਿਰ ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਕੋਈ ਦੁੱਖ ਨਹੀਂ ਸਤਾ ਸਕਦਾ, ਕੋਈ ਫਿਕਰ ਝੋਰਾ ਨਹੀਂ ਤੰਗ ਕਰਦਾ ਉਸ ਵੀਰ ਭੈਣ ਭਾਈ ਨੂੰ, ਜਦੋਂ ਗੁਰੂ ਦੇ ਗਿਆਨ ਨਾਲ ਜੁੜ ਜਾਂਦਾ ਇਨਸਾਨ ਪੂਰੀ ਤਰ੍ਹਾਂ। ਕਈ ਮੇਰੇ ਵਰਗੇ ਗਿਆਨ ਨਾਲ ਵੀ ਜੁੜੇ ਆ ਅਤੇ ਫਿਕਰ ਝੋਰਿਆਂ ਵਿੱਚ ਹੀ ਜੀਂਦੇ ਆ ਜਾਂ ਆਪਣਾ ਹੰਕਾਰ ਚੱਕੀ ਫਿਰਦੇ ਆ। ਬਹੁਤ ਬਹੁਤ ਸਾਰੇ ਨੇ, ਕਿਉਂਕਿ ਰੱਬ ਦਾ ਪਿਆਰਾ ਹੈਣ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਮਹਾਰਾਜ ਕਹਿੰਦੇ ਬਿਰਲੇ ਬਿਰਲੇ ਰੱਬ ਦੇ ਪਿਆਰੇ ਹੈਗੇ ਨੇ।
ਰਾਜਨ ਜਾਣ ਪਰਮਗਤ ਪਾਵੇ। ਮਹਾਰਾਜ ਕਹਿੰਦੇ, ਪਹਿਲਾਂ ਵਾਲੇ ਬੰਦ 'ਚ ਦੱਸਿਆ ਮਹਾਰਾਜ, ਜਿਨ੍ਹਾਂ ਬੰਦਿਆਂ ਦੇ ਹਿਰਦੇ ਵਿੱਚ ਸਦਾ ਕਾਇਮ ਰਹਿਣ ਵਾਲਾ ਪ੍ਰਮਾਤਮਾ ਵਸਦਾ ਹੈ, ਉਹ ਅਡੋਲ ਆਤਮਿਕ ਅਵਸਥਾ ਵਿੱਚ ਟਿਕੇ ਰਹਿੰਦੇ ਹਨ। ਤੇ ਅਗਲੇ ਬੰਦ 'ਚ ਦੱਸਿਆ ਮਹਾਰਾਜ ਨੇ, ਸਾਰੀ ਸ੍ਰਿਸ਼ਟੀ ਦੇ ਮਾਲਕ ਪ੍ਰਭੂ ਨਾਲ ਡੂੰਘੀ ਸਾਂਝ ਪਾ ਕੇ ਉਹ ਸਭ ਤੋਂ ਉੱਚੀ ਆਤਮਿਕ ਅਵਸਥਾ ਹਾਸਲ ਕਰਦੇ ਹਨ। ਰਾਜਨ ਜਾਣ ਪਰਮਗਤ ਪਾਵੇ, ਉਹ ਪ੍ਰਭੂ ਪਰਮਾਤਮਾ ਨੂੰ ਜਿਨ੍ਹਾਂ ਨੇ ਜਾਣ ਲਿਆ। ਸੱਚ ਕਰਨੀ ਗੁਰ ਭਰਮ ਚੁਕਾਵੇ, ਨਿਰਭਉ ਕੇ ਕਰ ਤਾੜੀ ਲਾਵੇ। ਜਿਸ ਮਨੁੱਖ ਦੇ ਮਨ ਦੀ ਭਟਕਣਾ ਗੁਰੂ ਦੂਰ ਕਰਦਾ ਹੈ, ਸਦਾ ਥਿਰ ਪ੍ਰਭੂ ਦਾ ਸਿਮਰਨ ਉਸ ਦਾ ਨਿੱਤ ਕਰਮ ਬਣ ਜਾਂਦਾ ਹੈ। ਨਿੱਤ ਦਾ ਕਰਮ ਜਿਹੜਾ ਆਪਾਂ ਕਹਿੰਦੇ ਹਾਂ, ਨਿੱਤ ਦਾ ਕਰਮ ਬਣ ਜਾਂਦਾ ਫਿਰ। ਨਿਰਭਉ ਕੇ ਕਰ ਤਾੜੀ ਲਾਵੇ, ਉਹ ਨਿਰਭਉ ਪ੍ਰਭੂ ਦੇ ਚਰਨਾਂ ਵਿੱਚ ਸਦਾ ਆਪਣੀ ਸੁਰਤ ਜੋੜੀ ਰੱਖਦਾ ਹੈ। ਤਾੜੀ ਕਹਿੰਦੇ ਆ ਜੀ ਸੁਰਤ ਜੋੜ ਕੇ ਰੱਖਣਾ, ਸਮਾਧੀ ਜਿਹਨੂੰ ਕਹਿ ਦਿੰਦੇ ਆ। ਗੁਰਬਾਣੀ ਵਿੱਚ ਸੁਰਤ ਜੋੜਨ ਦੀ ਗੱਲ ਕਰੀ ਆ, ਬਾਹਰੀ ਗੱਲ ਸਮਾਧੀ ਵੀ ਸਮਾਧੀ ਲੱਗੀ ਆ। ਸਮਾਧੀ ਵੀ ਉਹੀ ਭਾਵ ਆ ਵੀ ਗੁਰੂ ਦੇ ਚਰਨਾਂ ਨਾਲ ਮਨ ਜੁੜਿਆ ਹੋਇਆ, ਸਮਾਧੀ ਵਿੱਚ ਆ, ਟਿਕਾਉ ਵਿੱਚ ਆ, ਮਨ ਭਟਕਦਾ ਨਹੀਂ ਹੈ, ਗੁਰੂ ਦੇ ਚਰਨਾਂ ਨਾਲ ਜੁੜਿਆ ਰਹਿੰਦਾ ਸਦਾ। ਮਹਾਰਾਜ ਕਹਿੰਦੇ ਨਿਰਭਉ ਕੇ ਕਰ ਤਾੜੀ ਲਾਵੇ, ਉਹ ਨਿਰਭਉ ਪ੍ਰਭੂ ਦੇ ਚਰਨਾਂ ਵਿੱਚ ਸਦਾ ਆਪਣੀ ਸੁਰਤ ਜੋੜੀ ਰੱਖਦਾ ਹੈ ਮਨੁੱਖ। ਹਉ ਹਉ ਕਰ ਮਰਨਾ ਕਿਆ ਪਾਵੇ। ਉਹੀ ਹਉਮੈ ਦੀ ਗੱਲ ਮਹਾਰਾਜ ਕਹਿੰਦੇ ਨੇ, ਹਉ ਹਉ ਮੈਂ ਮੈਂ ਦੇ ਕਾਰਨ ਆਤਮਿਕ ਮੌਤ ਹੀ ਸਹੇੜਦੀ ਹੈ। ਇਸ ਤੋਂ ਛੁੱਟ ਹੋਰ ਕੋਈ ਇਸ ਤੋਂ ਛੁੱਟ ਹੋਰ ਕੋਈ ਆਤਮਿਕ ਗੁਣ ਨਹੀਂ ਲੱਭਦਾ। ਹਉਮੈ ਤਾਂ ਬਸ ਇਹੀ ਕੰਮ ਕਰਦੀ ਆ ਇਕੱਲਾ, ਹੋਰ ਨਹੀਂ ਕੋਈ ਗੁਣ ਲੱਭ ਸਕਦਾ ਹਉਮੈ ਵਾਲਾ ਇਨਸਾਨ। ਪੂਰਾ ਗੁਰ ਭੇਟੇ ਸੋ ਝਗਰ ਚੁਕਾਵੇ। ਮਹਾਰਾਜ ਕਹਿੰਦੇ ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਉਹ ਹਉਮੈ ਦੇ ਇਸ ਇਸ ਟਾਂਕੇ ਨੂੰ ਆਪਣੇ ਅੰਦਰੋਂ ਮੁਕਾ ਲੈਂਦਾ ਹੈ। ਟੈਂਟੇ ਨੂੰ ਕਹਿ ਲਓ, ਜਿਹਨੂੰ ਆਪਾਂ ਕਹਿੰਦੇ ਟੈਂਟਾ, ਝਗੜਾ ਝਮੇਲਾ ਪਿਆ ਰਹਿੰਦਾ ਚੌਵੀ ਘੰਟੇ ਮਨ ਦੇ ਅੰਦਰ। ਮਹਾਰਾਜ ਕਹਿੰਦੇ ਉਹ ਫਿਰ ਆਪਣੇ ਅੰਦਰੋਂ ਮੁਕਾ ਲੈਂਦਾ। ਜਿਹੜਾ ਮਨੁੱਖ ਪੂਰਾ ਗੁਰੂ ਨੂੰ ਜਿਹੜੇ ਮਨੁੱਖ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਉਹ ਆਪਣੇ ਹਉਮੈ ਦੇ ਝਗੜੇ ਨੂੰ ਆਪਣੇ ਅੰਦਰੋਂ ਮੁਕਾ ਲੈਂਦਾ ਹੈ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਜੇਤੀ ਹੈ ਤੇਤੀ ਇਹ ਨਾਹੀ, ਗੁਰਮੁਖ ਗਿਆਨ ਭੇਟ ਗੁਣ ਗਾਈ। ਹਉਮੈ ਦੇ ਆਸਰੇ ਜਿਤਨੀ ਵੀ ਦੌੜ ਭੱਜ ਹੈ, ਇਹ ਸਾਰੀ ਦੌੜ ਭੱਜ ਕੋਈ ਆਤਮਿਕ ਲਾਭ ਨਹੀਂ ਪਹੁੰਚਾਉਂਦੀ।
ਕੋਈ ਜੀਵ ਆਤਮਾ ਨੂੰ ਇਹਦਾ ਲਾਭ ਨਹੀਂ ਹੈ ਦੌੜ ਭੱਜ ਦਾ, ਵੀ ਉਹ ਇਕੱਠਾ ਕਰ ਲਿਆ, ਆਹ ਇਕੱਠਾ ਕਰ ਲਿਆ, ਬਣਾਤਾ ਮੈਂ, ਉਹ ਰਹਿ ਗਿਆ, ਇੱਧਰੋਂ ਕਰ ਦਈਏ, ਉੱਧਰੋਂ ਕਰ ਦਈਏ, ਸਾਰਾ ਕੁਛ ਕਰਦਾ ਨਾ ਇਨਸਾਨ ਭੱਜ ਦੌੜ। ਮਹਾਰਾਜ ਕਹਿੰਦੇ ਇਹ ਜੀਵ ਆਤਮਾ ਵਾਸਤੇ ਕੋਈ ਲਾਭ ਨਹੀਂ ਇਹਦਾ। ਹਾਂ, ਸਰੀਰਕ ਲੋੜਾਂ ਵਾਸਤੇ ਠੀਕ ਆ, ਸਰੀਰਕ ਲੋੜਾਂ ਪੂਰੀਆਂ ਕਰਨ ਵਾਸਤੇ ਭੱਜ ਦੌੜ ਕਰਦਾ ਨਾ ਮਨੁੱਖ, ਉਹ ਠੀਕ ਆ, ਸੁੱਖ ਸਹੂਲਤਾਂ ਤੇਰੇ ਕਰਮ ਮੁਤਾਬਕ ਕੰਮ ਕਰਦਾ ਤੂੰ, ਮਿਲਦੀਆਂ ਤੈਨੂੰ, ਪਰ ਜੀਵ ਆਤਮਾ ਨੂੰ ਕੋਈ ਲਾਭ ਨਹੀਂ ਇਹਦਾ। ਤੇਰੀ ਵੱਡੀ ਕੋਠੀ ਦਾ, ਮਹਿੰਗੀਆਂ ਕਾਰਾਂ ਦਾ, ਬਾਹਲੀ ਜ਼ਮੀਨ ਜਾਇਦਾਦ ਦਾ ਅਤੇ ਬਹੁਤ ਸਾਰੇ ਬੈਂਕ ਬੈਲੈਂਸ ਦਾ ਜੀਵ ਆਤਮਾ ਨੂੰ ਕੋਈ ਲਾਭ ਨਹੀਂ ਹੈ। ਗੁਰੂ ਨੇ ਨਿਬੇੜਤੀ ਗੱਲ ਇੱਥੇ। ਅਤੇ ਜੀਵ ਆਤਮਾ ਨੂੰ ਆਸਰਾ ਕਾਹਦਾ? ਗੁਰਮੁਖ ਗਿਆਨ ਭੇਟ ਗੁਣ ਗਾਈ। ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਗੁਰੂ ਤੋਂ ਗਿਆਨ ਪ੍ਰਾਪਤ ਕਰਕੇ ਪਰਮਾਤਮਾ ਦੇ ਗੁਣ ਗਾਉਂਦੇ ਹਨ। ਇਹਦਾ ਲਾਭ ਹੈ ਜੀਵ ਆਤਮਾ ਨੂੰ ਪਰਮਾਤਮਾ ਦੇ ਗੁਣ ਗਾਉਣ ਦਾ। ਹਉਮੈ ਬੰਧਨ ਬੰਧ ਭਵਾਵੇ, ਨਾਨਕ ਰਾਮ ਭਗਤ ਸੁਖ ਪਾਵੇ। ਮਹਾਰਾਜ ਕਹਿੰਦੇ ਹਉਮੈ ਜੀਵਾਂ ਨੂੰ ਮੋਹ ਦੇ ਬੰਧਨਾਂ ਵਿੱਚ ਬੰਨ੍ਹ ਕੇ ਜਨਮ ਮਰਨ ਦੇ ਗੇੜ ਵਿੱਚ ਪਾਉਂਦੀ ਹੈ। ਤੇ ਆਖਰੀ ਆਖਰੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ ਨਾਨਕ ਰਾਮ ਭਗਤ ਸੁਖ ਪਾਵੇ। ਜਿਹੜਾ ਮਨੁੱਖ ਪਰਮਾਤਮਾ ਦੀ ਭਗਤੀ ਕਰਦਾ ਹੈ ਉਹ ਹਉਮੈ ਤੋਂ ਬਚਿਆ ਰਹਿੰਦਾ ਹੈ ਤੇ ਸੁੱਖ ਪਾਉਂਦਾ ਹੈ। ਸੁੱਖ, ਜਿਹੜੇ ਸੁੱਖ ਮਗਰ ਦੁਨੀਆ ਭੱਜੀ ਫਿਰਦੀ ਹੈ ਸੁੱਖ ਲੱਭਣ ਦੀ ਖਾਤਰ, ਵੀ ਇੱਥੋਂ ਵੀ ਸੁੱਖ ਮਿਲ ਜੂ ਕੋਈ, ਉਹ ਬਾਬੇ ਕੋਲੋਂ ਸੁੱਖ ਮਿਲ ਜੂ ਕੋਈ, ਉਹਦੀ ਪੂਜਾ ਕਰਨ ਨਾਲ ਸੁੱਖ ਮਿਲ ਜੂ। ਮਹਾਰਾਜ ਕਹਿੰਦੇ ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਈ। ਵੀ ਜੇ ਪੂਜਾ ਕਰਨੀ ਹੈ ਤਾਂ ਗੁਰੂ ਦੀ, ਅਕਾਲ ਪੁਰਖ ਵਾਹਿਗੁਰੂ ਦੀ ਪੂਜਾ ਤਾਂ ਇੱਕ ਨਾਮ ਜਪਣਾ ਹੀ ਪੂਜਾ ਹੈ। ਨਾਮ ਤੋਂ ਬਿਨਾਂ ਕੋਈ ਵੀ ਪੂਜਾ ਨਹੀਂ ਹੈ। ਕਰਦਾ ਫਿਰ ਜਿੰਨੀਆਂ ਮਰਜ਼ੀ ਆ, ਉਹ ਕਿਸੇ ਲੇਖੇ ਵਿੱਚ ਨਹੀਂ। ਕੱਲ੍ਹ ਵਾਲੇ ਸ਼ਬਦ 'ਚ ਆਪਾਂ ਪੜ੍ਹਿਆ ਸੀ, ਉਹ ਨਹੀਂ ਕਿਸੇ ਗਿਣਤੀ ਵਿੱਚ ਆਉਣੀਆਂ, ਕਰ ਲਾ ਜੋ ਮਰਜ਼ੀ ਆ ਮਹਾਰਾਜ ਕਹਿੰਦੇ। ਅਗਲਾ ਸ਼ਬਦ ਵਿਚਾਰਾਂਗੇ ਆਪਾਂ ਕੱਲ੍ਹ ਨੂੰ, ਪੰਕਤੀਆਂ ਪੜ੍ਹ ਲੈਂਦੇ ਹਾਂ, ਹੁਣ ਟਾਈਮ ਹੋ ਗਿਆ। ਮਹਾਰਾਜ ਕਹਿੰਦੇ ਗੌੜੀ ਮਹੱਲਾ ਪਹਿਲਾ। ਪ੍ਰਥਮੈ ਬ੍ਰਹਮਾ ਕਾਲੇ ਕਰ ਆਇਆ, ਬ੍ਰਹਮ ਕਮਲ ਪਿਆਲ ਨ ਪਾਇਆ। ਆਗਿਆ ਨਹੀਂ ਲੀਨੀ ਭਰਮ ਭੁਲਾਇਆ, ਜੋ ਉਪਜੇ ਸੋ ਕਾਲ ਸੰਘਾਰਿਆ। ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ। ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਤਿਗੁਰੂ ਕਹਿੰਦੇ ਆ ਹੋਰ ਜੀਵਾਂ ਦੀ ਤਾਂ ਗੱਲ ਹੀ ਕੀ ਕਰਨੀ ਹੈ, ਸਭ ਤੋਂ ਪਹਿਲਾਂ ਬ੍ਰਹਮਾ ਹੀ ਆਤਮਿਕ ਮੌਤ ਦੀ ਫਾਹੀ ਵਿੱਚ ਫਸ ਗਿਆ। ਜਿਹਨੂੰ ਬ੍ਰਹਮਾ ਕਹਿੰਦੇ ਆਪਾਂ, ਬ੍ਰਹਮਾ ਵਿਸ਼ਨੂੰ ਭੋਲੇਨਾਥ ਜਿਹਨੂੰ ਕਿਹਾ ਜਾਂਦਾ ਨਾ, ਤਿੰਨ ਸ਼ਕਤੀਆਂ ਨੂੰ ਬਹੁਤ ਸਾਰਾ ਹਿੱਸਾ ਸੰਸਾਰ ਦਾ ਮੰਨਦਾ, ਤਿੰਨ ਸ਼ਕਤੀਆਂ ਨੂੰ। ਕਿਉਂਕਿ ਜਿਨ੍ਹਾਂ ਨੂੰ ਗੁਰੂ ਤੋਂ ਗਿਆਨ ਆ ਗਿਆ, ਜਿਨ੍ਹਾਂ ਨੇ ਗੁਰਬਾਣੀ ਪੜ੍ਹੀ ਸੁਣੀ ਆ, ਉਹਨਾਂ ਨੂੰ ਸਮਝ ਆ ਗਈ। ਨਹੀਂ ਤਾਂ ਕਈ ਬਾਹਲੇ ਤਾਂ ਗੁਰਬਾਣੀ ਪੜ੍ਹਨ ਸੁਣਨ ਵਾਲੇ ਵੀ ਉਹ ਬ੍ਰਹਮਾ ਵਿਸ਼ਨੂੰ ਭੋਲੇਨਾਥ ਤਿੰਨ ਸ਼ਕਤੀਆਂ ਨੂੰ ਹੀ ਮੰਨਦੇ ਨੇ। ਪਰ ਗੁਰਬਾਣੀ ਵਿੱਚ ਬੜੇ ਮਿੱਠੇ ਢੰਗ ਨਾਲ ਉਹਨਾਂ ਨੂੰ ਕੱਟਿਆ ਗੁਰੂ ਨੇ। ਜਪਜੀ ਸਾਹਿਬ ਵਿੱਚ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਮਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਇੱਥੋਂ ਤੱਕ ਅਸੀਂ ਪੜ੍ਹ ਲਿਆ। ਅਗਲੀ ਪੰਕਤੀ ਮਹਾਰਾਜ ਕਹਿੰਦੀ ਕਹਿੰਦੀ ਆ, ਜਿਵ ਤਿਸ ਭਾਵੇ ਤਿਵੇ ਚਲਾਵੇ ਜਿਵ ਹੋਵੇ ਫਰਮਾਨ। ਮਹਾਰਾਜ ਨੇ ਮਿੱਠੇ ਢੰਗ ਨਾਲ ਦੱਸਿਆ ਵੀ ਭਾਈ ਉਹ ਤਿੰਨ ਸ਼ਕਤੀਆਂ ਦੇ ਹੱਥ ਵਿੱਚ ਨਹੀਂ ਹੈ ਕੁਛ ਵੀ। ਕੁਦਰਤ ਦਾ ਸਿਸਟਮ, ਕੁਦਰਤ ਦਾ ਸਿਸਟਮ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਆ, ਜਿਵੇਂ ਉਹਦਾ ਹੁਕਮ ਹੁੰਦਾ ਉਵੇਂ ਚੱਲਦਾ। ਤੇ ਇਸ ਸ਼ਬਦ ਵਿੱਚ ਦੱਸ ਰਹੇ ਨੇ, ਪ੍ਰਥਮੇ ਬ੍ਰਹਮਾ ਕਾਲੇ ਘਰ ਆਇਆ। ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਟਾਈਮ ਨਾ ਆਇਓ। ਮਹਾਰਾਜ ਕਹਿੰਦੇ ਹੋਰ ਜੀਵਾਂ ਦੀ ਤਾਂ ਗੱਲ ਗੱਲ ਕੀ ਹੈ, ਹੋਰ ਜੀਵਾਂ ਦੀ ਤਾਂ ਗੱਲ ਹੀ ਛੱਡੋ। ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਬ੍ਰਹਮਾ ਹੀ ਆਤਮਿਕ ਮੌਤ ਦੀ ਫਾਹੀ ਵਿੱਚ ਫਸਿਆ ਫਸ ਗਿਆ। ਗੁਰਬਾਣੀ ਕਹਿੰਦੀ ਆ ਜੀ, ਗੁਰੂ ਨਾਨਕ ਸਾਹਿਬ ਦੀ ਬਾਣੀ ਆ ਇਹ, ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਦੀ ਬਾਣੀ, ਜਿਹਨੂੰ ਤਿੰਨ ਸ਼ਕਤੀਆਂ ਨੂੰ ਸੰਸਾਰ ਦਾ ਸਿਸਟਮ ਸੰਭਾਲਣ ਦੀ ਦੱਸਦੇ ਨਾ ਲੋਕ, ਬਹੁਤ ਸਾਰੀ ਫਿਲੋਸਫੀ ਮੰਨਦੀ ਆ, ਸਾਰੀ ਨਹੀਂ, ਗੁਰੂ ਗਿਆਨ ਵਾਲੇ ਬਹੁਤ ਨੇ ਲੋਕ, ਜਾਂ ਕਈ ਹੋਰ ਫਿਰਕੇ ਦੇ ਲੋਕ ਆ ਉਹ ਨਹੀਂ ਮੰਨਦੇ, ਜਾਣੀ ਬਹੁਤ ਸਾਰਾ ਤਬਕਾ ਇਹਨੂੰ ਮੰਨ ਰਿਹਾ ਤਿੰਨ ਸ਼ਕਤੀਆਂ ਨੂੰ। ਪਰ ਮਹਾਰਾਜ ਨੇ ਇੱਥੇ ਕੱਟ ਕਰਿਆ, ਜਪਜੀ ਸਾਹਿਬ 'ਚ ਵੀ ਕੱਟ ਕਰਿਆ। ਮਹਾਰਾਜ ਕਹਿੰਦੇ ਬ੍ਰਹਮੇ ਪ੍ਰਥਮੇ ਬ੍ਰਹਮਾ ਕਾਲੇ ਘਰ ਆਇਆ। ਹੋਰ ਜੀਵਾਂ ਦੀ ਤਾਂ ਮਹਾਰਾਜ ਕਹਿੰਦੇ ਗੱਲ ਕੀ ਕਰਨੀ ਹੈ, ਸਭ ਤੋਂ ਪਹਿਲਾਂ ਬ੍ਰਹਮਾ ਹੀ ਆਤਮਿਕ ਮੌਤ ਦੀ ਫਾਹੀ ਵਿੱਚ ਫਸ ਗਿਆ। ਇਹਦੇ ਬਾਰੇ ਹੁਣ ਕੱਲ੍ਹ ਨੂੰ ਗੱਲ ਕਰਾਂਗੇ ਆਪਾਂ। ਅੱਗੇ ਮਹਾਰਾਜ ਦੱਸੇ ਸੀ ਬ੍ਰਹਮ ਕਮਲ ਪਿਆਲ ਨਾ ਪਾਇਆ, ਵਿਸ਼ਨੂੰ ਦੀ ਨਾਭੀ ਤੋਂ ਉੱਗੇ ਹੋਏ ਜਿਸ ਕਮਲ ਵਿੱਚੋਂ ਬ੍ਰਹਮਾ ਜੰਮਿਆ ਸੀ ਉਸ ਦਾ।